ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅ, ਦਿਉਲ ਮਲਟੀ ਸਪੈਸ਼ਲਿਟੀ ਹਸਪਤਾਲ ਗੁਰਦਾਸਪੁਰ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਅਤੇ ਰੈੱਡ ਕਰਾਸ ਸੁਸਾਇਟੀ ਦੇ ਸਹਿਯੋਗ ਨਾਲ ਇੱਕ ਬਲੱਡ ਖੂਨਦਾਨ ਕੈਂਪ ਜੋ ਹੈ ਉਹ ਲਗਾਇਆ ਗਿਆ, ਜਿਹਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੇ ਆਪਣਾ ਰਕਤਦਾਨ ਕੀਤਾ। ਹੁਣ ਤੱਕ ਅਪਰੋਕਸੀਮੇਟਲੀ ਪੱਚੀ ਤੋਂ ਛੱਬੀ ਜਿਹੜੇ ਨੇ ਯੂਨਿਟ ਜਿਹੜੇ ਨੇ ਉਹ ਦਾਨ ਹੋ ਚੁੱਕੇ ਆ ਅਤੇ ਹਾਲੇ ਉਹ ਪ੍ਰੋਸੈਸ ਜਿਹੜਾ ਚੱਲ ਰਿਹਾ। ਸਾਡੀ ਉਮੀਦ ਹੈ ਕਿ ਅਸੀਂ ਪੰਜਾਹ ਕੁ ਦਾ ਟਾਰਗੇਟ ਜੋ ਉਹ ਪੂਰਾ ਕਰਾਂਗੇ, ਤਾਂ ਕਿ ਜਿਹੜਾ ਕਿਸੇ ਨੂੰ ਅਗਰ ਲੋੜ ਪੈਂਦੀ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਅ, ਕਿਸੇ ਨੂੰ ਖੂਨ ਨਹੀਂ ਮਿਲਦਾ ਐਮਰਜੈਂਸੀ ਦੇ ਵਿੱਚ, ਤੇ ਇਹ ਜਿਹੜਾ ਖੂਨ ਦਿੱਤਾ ਹੈ ਖੂਨਦਾਨੀਆਂ ਵੱਲੋਂ, ਸੱਜਣਾ ਵੱਲੋਂ, ਉਹ ਕਿਸੇ ਨਾ ਕਿਸੇ ਦੀ ਜਾਨ ਵਾਸਤੇ ਕੰਮ ਆ ਸਕੇ। ਦੇਖੋ, ਇਦਾਂ ਹੈ ਕਿ ਸਾਡੇ ਕੋਲ ਇੱਕ ਪੂਰੀ ਟੀਮ ਹੈ ਡਾਕਟਰਸ ਦੀ, ਜਿਹਦੇ ਕਰਕੇ ਇਹ ਸਾਰਾ ਕੁਝ ਪੋਸੀ ਪੋਸੀਬਲ ਹੋ ਪਾਉਂਦਾ ਕਿ ਸਾਡੇ ਕੋਲ ਮੈਡੀਕਲ ਆਫੀਸਰਸ ਜਿਹੜੇ ਨੇ ਉਹ ਆਲ ਦਾ ਟਾਈਮ ਅਵੇਲੇਬਲ ਨੇ, ਐਮਰਜੈਂਸੀ ਮੈਡੀਕਲ ਆਫੀਸਰਸ ਨੇ, ਉਸ ਤੋਂ ਬਾਅਦ ਸਾਰੇ ਤਰ੍ਹਾਂ ਦੇ ਸਾਡੇ ਕੋਲ ਕੰਸਲਟੈਂਟਸ ਨੇ, ਜਿਹਦੇ ਕਰਕੇ ਉਹ ਕੁਝ ਕਿਸੇ ਵੀ ਤਰ੍ਹਾਂ ਦਾ ਜਿਹੜੀ ਸਾਡੀ ਸਰਵਿਸ ਦੇ ਵਿੱਚ ਜਿਹੜੀ ਉਹ ਬਾਧਾ ਨਹੀਂ ਬਣਦੀ ਤੇ ਜਿਹਦੇ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪੋਸੀਬਲ ਹੋ ਪਾਉਂਦੀਆਂ।
ਕਿਵੇਂ ਦਾ ਰਿਸਪੌਂਸ ਰਿਹਾ ਨੌਜਵਾਨਾਂ ਦਾ ਜਾਂ ਆਮ?
ਅੱਜ ਡੀਸੀ ਸਾਹਿਬ ਡਾਕਟਰ ਹਿਮਾਂਸ਼ੂ ਅਗਰਵਾਲ ਆਈਏਐਸ ਸਾਹਿਬ ਉਹ ਇਸ ਖੂਨਦਾਨ ਕੈਂਪ ਦੇ ਵਿੱਚ ਆਏ ਸੀ ਔਰ ਜਦੋਂ ਉਹਨਾਂ ਨੇ ਆ ਕੇ ਦੇਖਿਆ ਕਿ ਨੌਜਵਾਨ ਜੋ ਬਲੱਡ ਡੋਨੇਟ ਕਰ ਰਹੇ ਨੇ, ਔਰ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੇ ਸਾਡੇ ਨੌਜਵਾਨ ਨੇ ਉਹ ਨਸ਼ਿਆਂ ਤੋਂ ਹਟ ਕੇ ਇਹਨਾਂ ਚੀਜ਼ਾਂ ਦੇ ਵੱਲ ਆ ਰਹੇ ਨੇ, ਤਾਂ ਉਹਨਾਂ ਨੇ ਉਹਨਾਂ ਨੂੰ ਸ਼ਾਬਾਸ਼ ਵੀ ਦਿੱਤੀ।
ਕੀ ਮੈਸੇਜ ਦੇਣਾ ਚਾਹੁੰਦੇ ਆਮ ਲੋਕਾਂ ਨੂੰ?
ਮੇਰਾ ਆਮ ਲੋਕਾਂ ਨੂੰ ਔਰ ਸਾਰੇ ਲੋਕਾਂ ਨੂੰ ਇਹੀ ਮੈਸੇਜ ਹੈ ਕਿ ਖੂਨਦਾਨ ਸਭ ਤੋਂ ਵੱਡਾ ਦਾਨ ਹੈ ਔਰ ਇਹ ਤੁਹਾਡਾ ਜੋ ਦਿੱਤਾ ਹੋਇਆ ਖੂਨ ਹੈ ਕਦੇ ਵਿਅਰਥ ਨਹੀਂ ਜਾਂਦਾ, ਇਹ ਕਿਸੇ ਨਾ ਕਿਸੇ ਦੀ ਜਾਨ ਜੋ ਜ਼ਰੂਰ ਬਚਾਉਂਦਾ ਹੈ। ਸੋ ਟਾਈਮ ਕੱਢ ਕੇ ਜੋ ਹੈਲਦੀ ਬੀਇੰਗ ਨੇ ਉਹਨਾਂ ਨੂੰ ਖੂਨਦਾਨ ਕਰਨਾ ਚਾਹੀਦਾ।
ਮੁੱਖ ਮਹਿਮਾਨ ਫਿਰ ਡੀਸੀ ਸਾਹਿਬ ਆਏ ਸਰ ਜੀ?
ਮੁੱਖ ਮਹਿਮਾਨ ਸਾਡੇ ਕੋਲ ਹੀ ਡਾਕਟਰ ਹਿਮਾਂਸ਼ੂ ਅਗਰਵਾਲ ਆਈਏਐਸ ਆਈਏਐਸ ਸੀਗੇ।
ਕਿਵੇਂ ਦਾ ਸਪੋਰਟ ਰਹਿੰਦਾ ਅਕਸਰ ਹੀ ਤੁਹਾਡੇ ਨਾਲ ਕਾਫੀ?
ਜ਼ਿਲ੍ਹਾ ਪ੍ਰਸ਼ਾਸਨ ਦਾ ਦਿਉਲ ਮਲਟੀ ਸਪੈਸ਼ਲਿਟੀ ਨੂੰ ਹਮੇਸ਼ਾ ਤੋਂ ਹੀ ਜੋ ਹੈ ਸਹਿਯੋਗ ਮਿਲਿਆ ਔਰ ਉਹਨਾਂ ਨੇ ਅੱਗੇ ਤੋਂ ਵੀ ਕਿਹਾ ਕਿ ਅਸੀਂ ਜੋ ਅੱਗੇ ਕੈਂਪ ਜੋ ਲਗਾਵਾਂਗੇ, ਉਹ ਸਾਡੀ ਜਿਹੜੀਆਂ ਟੀਮਾਂ ਨੇ ਉਹ ਉੱਥੇ ਜਾਣਗੀਆਂ।